ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਵੋਗੇ। ਜਿੱਥੇ ਵੀ ਰਹਿ ਰਹੇ ਹੋ, ਇੰਡੀਆ ਰਹਿ ਰਹੇ ਹੋ, ਪਾਕਿਸਤਾਨ 'ਚ ਰਹਿ ਰਹੇ ਹੋ, ਨੇਪਾਲ ਰਹਿ ਰਹੇ ਹੋ ਜਾਂ ਹੋਰ ਵਿਦੇਸ਼ਾਂ 'ਚ ਰਹਿ ਰਹੇ ਹੋ, ਨਜ਼ਾਰੇ ਲੈਂਦੇ ਹੋਵੋਗੇ। ਜਿਵੇਂ ਆਹ ਦੇਖ ਲਓ, Spain 'ਚ ਲੋਕ ਨਜ਼ਾਰੇ ਲੈ ਰਹੇ ਵੇ। ਇਹ ਦੋਸਤੋ ਸ਼ਹਿਰ ਹੈਗਾ ਜੀ Spain ਦਾ ਅਲੀਕਾਂਤੇ। ਇੱਥੇ ਆਪਣੇ ਮਾਰਕੀਟ ਹੈਗੀ ਬੜੀ ਤਗੜੀ, ਸਟਾਲ ਲੱਗੇ ਹੁੰਦੇ ਵੇ, ਸਮਾਨ ਵੇਚਦੇ ਵੇ, ਜਿਹਦੇ ਵਿੱਚ ਆਪਣੇ ਦੇਸੀ ਵੀ ਹੁੰਦੇ ਵੇ ਤੇ ਦੂਜੇ ਮੁਲਕਾਂ ਦੇ ਵੀ। ਮਰਾਕੋ ਦਾ ਬਾਰਡਰ ਪੈਂਦਾ ਇੱਥੇ, ਕਾਫੀ ਲੋਕ ਆਉਂਦੇ ਵੇ। ਇੱਥੇ ਤੁਸੀਂ ਜਿਵੇਂ ਇੰਡੀਆ 'ਚ ਆਪਣੇ ਬਾਜ਼ਾਰਾਂ ਗਲੀਆਂ 'ਚ ਦੁਕਾਨਾਂ ਨਹੀਂ ਹੁੰਦੀਆਂ, ਸਟਾਲ, ਖਾਣ ਪੀਣ ਦਾ ਸਮਾਨ, ਰੈਸਟੋਰੈਂਟ, ਇੱਥੇ ਵੀ ਉਸੇ ਰੌਣਕਾਂ ਹੈਗੀਆਂ ਜੀ। ਇਹ ਤੁਸੀਂ ਦੇਖ ਲਓ, ਇੰਨਾ ਇੱਥੇ ਟੂਰਿਸਟ ਆਉਂਦਾ ਹੈਗਾ ਅੰਤ ਬੇਸ਼ੁਮਾਰ। ਬੀਚ ਕਰਕੇ ਕਿਸੇ ਵੀ ਤੁਸੀਂ ਰੈਸਟੋਰੈਂਟ ਚਲੇ ਜਾਓ, ਭਰਿਆ ਹੁੰਦਾ ਹੈ। ਇੰਨਾ ਕੰਮ ਹੈਗਾ ਇੱਥੇ ਰੈਸਟੋਰੈਂਟ ਦਾ, ਅੰਤ ਬੇਸ਼ੁਮਾਰ। ਜਿਹੜਾ ਬੰਦਾ ਕਿਤੇ ਰੈਸਟੋਰੈਂਟ ਦਾ ਕੰਮ ਜਾਣਦਾ ਨਾ, ਉਹਦੀਆਂ ਦੀ ਇੱਥੇ ਚਾਂਦੀ ਜਾਂਦੀ ਹੈ। ਪਹਿਲਾਂ ਚਾਂਦੀ ਹੈ ਤੇ ਜਦੋਂ ਥੋੜ੍ਹਾ ਪੈਰ ਲੱਗੇ ਦੋ ਚਾਰ ਛੇ ਮਹੀਨੇ, ਫਿਰ ਸਮਝੋ ਸੋਨਾ ਹੋ ਜਾਣਾ ਜੀ। ਚਾਂਦੀ ਸੋਨਾ, ਪਿੱਤਲ ਦਾ ਕੰਮ ਇੱਥੇ ਬਿਲਕੁਲ ਨਹੀਂ ਹੈਗਾ। ਹਾਂ, ਅਗਰ ਪਿੱਤਲ ਪੁੱਤਲ ਵੇਖਣਾ ਤੇ ਤੁਸੀਂ ਇੰਗਲੈਂਡ ਆ ਸਕਦੇ ਹੋ, ਹੋਰ ਦੇਸ਼ਾਂ 'ਚ ਵੀ ਜਾ ਸਕਦੇ ਹੋ। ਡਿਪੈਂਡ ਕਰਦਾ ਤੁਹਾਡੀ ਸੈਟਿੰਗ 'ਤੇ। ਕੋਈ ਵੀ ਬੰਦਾ ਜਦੋਂ Spain ਮੂਵ ਹੁੰਦਾ ਨਾ ਜਾਂ ਇੰਡੀਆ ਤੋਂ ਆਉਂਦਾ ਹੈ, ਉਹਨੂੰ ਥੋੜ੍ਹੀ ਮੁਸ਼ਕਿਲ ਹੁੰਦੀ ਲੈਂਗੁਏਜ ਦੀ, ਕਿਉਂਕਿ ਸਪਾਨਿਸ਼ ਲੋਕ ਇੰਗਲਿਸ਼ ਨਹੀਂ ਜਾਣਦੇ। ਲੇਕਿਨ ਦੂਸਰੇ ਮੁਲਕਾਂ ਦੇ ਲੋਕ, ਜਿਹੜੇ ਲੋਕ ਇੱਥੇ ਰਹਿੰਦੇ ਪਏ ਨਾ, ਉਹ ਇੰਗਲਿਸ਼ ਜਾਣਦੇ ਵੇ, ਉਹਨਾਂ ਨਾਲ ਗੁਜ਼ਾਰਾ ਚੱਲ ਜਾਂਦਾ ਹੈਗਾ। ਬਾਕੀ ਬ੍ਰਿਟਿਸ਼ ਲੋਕ ਬਹੁਤ ਹੈਗੇ ਇੱਥੇ, ਚਾਰ ਲੱਖ ਦੇ ਕਰੀਬ ਬ੍ਰਿਟਿਸ਼ ਇੱਥੇ ਰਹਿੰਦਾ ਪਿਆ ਜੀ। ਬ੍ਰਿਟਿਸ਼ਾਂ ਦੀ ਤੇ ਇਹ ਮੁਲਕ ਨਾਲ ਇੰਨੀ ਸਾਂਝ ਹੈਗੀ ਜੇ, ਬਸ ਉਹਨਾਂ ਦਾ ਸਾਰਾ ਕਾਰੋਬਾਰ ਇੱਥੇ ਬ੍ਰਿਟਿਸ਼ਾਂ ਨੇ ਆਪਣਾ ਸ਼ੁਰੂ ਕੀਤਾ ਹੋਇਆ। ਪ੍ਰੋਪਰਟੀ ਲਈਆਂ, ਕਿਰਾਏ ਦਿੱਤੀਆਂ ਹੋਈਆਂ, ਰੈਸਟੋਰੈਂਟ ਖੁੱਲ੍ਹੇ ਹੋਏ ਆਪਣੇ, ਸ਼ੋਪਾਂ ਖੁੱਲ੍ਹੀਆਂ ਹੋਈਆਂ, ਦੇਸੀ ਬੰਦੇ ਇੱਥੇ ਕੰਮ ਕਰਦੇ ਵੇ। ਉਹਨਾਂ ਦਾ ਤਕਰੀਬਨ ਕੰਮ ਇੰਗਲਿਸ਼ ਹੀ ਚੱਲਦਾ ਹੈ। ਜੇ ਲੋੜ ਪੈਂਦੀ ਹੈ ਤੇ ਦੋ ਚਾਰ ਸਪਾਨਿਸ਼ ਰੱਖ ਛੱਡਦੇ ਵੇ ਲੈਂਗੁਏਜ ਕਰਕੇ। ਬਾਕੀ ਮਿਕਸ ਟੂਰਿਸਟ ਆਉਂਦਾ ਹੈ, ਕੋਈ ਜਰਮਨ ਤੋਂ ਆ ਰਿਹਾ, ਕੋਈ ਫਰਾਂਸ ਤੋਂ ਆ ਰਿਹਾ, ਕੋਈ ਇਟਲੀ ਤੋਂ ਆ ਰਿਹਾ, ਯਾਨੀ ਕਿ ਵੱਖ-ਵੱਖ ਦੇਸ਼ਾਂ ਤੋਂ ਲੋਕ ਇੱਥੇ ਆਉਂਦੇ ਵੇ। ਬਾਕੀ ਇੱਥੇ ਹਰ ਮੁਲਕ ਦੇ ਲੋਕ ਰਹਿੰਦੇ ਵੀ ਹੈਗੇ ਵੇ। ਸਵੀਡਨ ਦੇ ਲੋਕ ਰਹਿੰਦੇ ਵੇ, ਨਾਰਵੇ ਦੇ ਰਹਿੰਦੇ ਵੇ, ਫਿਨਲੈਂਡ ਦੇ, ਜਰਮਨੀ ਦੇ, ਫਰਾਂਸ ਦੇ, ਰੋਮਾਨੀਆ, ਬਲਗਾਰੀਆ, ਯਾਨੀ ਕਿ ਹਰ ਦੇਸ਼ ਦੇ ਲੋਕ ਤੁਹਾਨੂੰ ਇੱਥੇ ਮਿਲਣਗੇ, ਜਿਹੜੇ ਇੱਥੇ ਮੂਵ ਹੋਏ ਹੋਏ ਵੇ, ਕੁਛ ਹੋਣਾ ਚਾਹੁੰਦੇ ਵੇ। ਉਹਦਾ ਮੇਨ ਕਾਰਨ ਹੈਗਾ ਸਭ ਤੋਂ ਜ਼ਿਆਦਾ ਇੱਥੇ ਦਾ ਵੈਦਰ ਅਤੇ ਬੀਚ। ਉਸ ਤੋਂ ਜ਼ਿਆਦਾ ਲੋਕ ਇਹ ਫਰੈਂਡਲੀ ਬਹੁਤ ਹੈਗੇ, ਸਪਾਨਿਸ਼ ਲੋਕ ਬਹੁਤ ਫਰੈਂਡਲੀ ਹੈਗੇ ਵੇ। ਅਗਰ ਤੁਹਾਡੀ ਕਿਤੇ ਲੜਾਈ ਵੀ ਹੋ ਪਈ ਤੇ ਦਸਾਂ ਮਿੰਟਾਂ ਬਾਅਦ ਤੁਹਾਨੂੰ ਮਿਲਾਉਣ ਵੀ ਆ ਜਾਣਗੇ। ਵੈਸੇ ਲੜਾਈ ਇੱਥੇ ਹੁੰਦੀ ਨਹੀਂ ਗੀ, ਇਹ ਮੈਂ ਤੁਹਾਡੇ ਸ਼ੋਰ ਕਰ ਰਿਹਾ ਵਾਂ। ਬਹੁਤ ਅੱਛੇ ਵੇ, ਲੇਕਿਨ ਕੁਝ ਇਲਾਕਿਆਂ 'ਚ ਨਾ ਇਹ ਟੂਰਿਸਟਾਂ ਕੋਲ ਦੁਖੀ ਹੋ ਗਏ ਹੋਏ। ਉਹ ਕਹਿੰਦੇ ਵੀ ਵੀ ਟੂਰਿਸਟਾਂ ਕਰਕੇ ਇੰਨਾ ਇੱਥੇ ਰਸ਼ ਹੁੰਦਾ, ਸਾਨੂੰ ਖਾਣਾ ਖਾਣ ਦਾ ਟਾਈਮ ਨਹੀਂ ਮਿਲਦਾ ਉੱਥੇ।
ਕਿਉਂਕਿ ਟੂਰਿਸਟ ਹੈਗਾ ਅੰਤ ਬੇਸ਼ੁਮਾਰ। ਤੇ ਬੈਨੀਡੋਮ ਸ਼ਹਿਰ ਦੀ ਵਿੱਚ ਮਿਕਸ ਵੀਡੀਓ ਹੈਗੀ ਜੇ। ਇਹ ਬੈਨੀਡੋਮ ਹੈਗਾ ਜੀ, ਇੱਥੇ ਚੌਵੀ ਆਵਰ ਦੁਕਾਨਾਂ ਖੁੱਲ੍ਹਦੀਆਂ ਨੇ, ਚੌਵੀ ਘੰਟੇ ਦੁਕਾਨਾਂ ਖੁੱਲ੍ਹਦੀਆਂ ਨੇ, ਰਾਤੀ ਵੀ ਤੇ ਦਿਨੇ ਵੀ। ਦਿਨੇ ਤੇ ਰਸ਼ ਹੋਣੇ ਹੋਣਾ, ਰਾਤੀ ਇਸ ਤੋਂ ਜ਼ਿਆਦਾ ਰਸ਼ ਹੁੰਦਾ ਹੈ, ਕਿਉਂਕਿ ਇੱਥੇ ਲੋਕ ਆਉਂਦੇ ਹੀ ਇੰਜੋਏ ਕਰਨ ਵਾਸਤੇ ਵੀ। ਜਿਵੇਂ ਥਾਈਲੈਂਡ ਜਾਂਦੇ ਵੇ, ਬੈਂਕਾਕ, ਉੱਥੇ ਬੜਾ ਰਸ਼ ਹੁੰਦਾ ਹੈ, ਲੇਕਿਨ ਉੱਥੇ ਤੇ ਇੱਥੇ ਦੇ ਕਲਚਰ 'ਚ ਬਹੁਤ ਫਰਕ ਹੈਗਾ। ਉਹ ਏਸ਼ੀਆ 'ਚ ਪੈ ਜਾਂਦਾ, ਇਹ ਪੈ ਜਾਂਦਾ ਯੂਰਪ 'ਚ। ਯੂਰਪ ਬਿਲਕੁਲ ਨਜ਼ਦੀਕ ਹੋਣ ਕਰਕੇ ਨਾ ਹਰ ਮੁਲਕ ਦੇ ਤਕਰੀਬਨ ਇੱਕ ਦੋ ਘੰਟੇ ਦਾ ਰਸਤਾ ਹੈਗਾ। ਬਾਈ ਬੱਸ ਤੁਸੀਂ ਆ ਸਕਦੇ ਹੋ, ਬਾਈ ਟ੍ਰੇਨ ਆ ਸਕਦੇ ਹੋ, ਬਾਈ ਏਅਰ ਆ ਸਕਦੇ ਹੋ, ਬਾਈ ਸ਼ਿਪ ਆ ਸਕਦੇ ਹੋ। ਇਸ ਕਰਕੇ ਇਹਦੇ ਬਹੁਤ ਲਿੰਕ ਹੈਗੇ। ਇਹ ਤਾਂ ਫਰਾਂਸ ਨਾਲ ਬਾਰਡਰ ਪੈਂਦਾ ਹੈਗਾ, ਮੋਰਾਕੋ ਨਾਲ ਬਾਰਡਰ ਪੈਂਦਾ ਤੇ ਪੁਰਤਗਾਲ ਨਾਲ ਬਾਰਡਰ ਪੈਂਦਾ ਹੈਗਾ। ਇੱਥੇ ਲੋਕ ਪੱਕੇ ਹੋਣ ਦੇ ਚੱਕਰ 'ਚ ਵੀ ਆ ਜਾਂਦੇ ਵੇ। ਸਭ ਨੂੰ ਪਤਾ ਵੀ ਤਿੰਨ ਕੁ ਸਾਲ ਲੱਗਦੇ ਵੇ, ਤਕਰੀਬਨ ਪੇਪਰ ਬਣ ਜਾਂਦੇ ਵੇ। ਤਿੰਨਾਂ ਸਾਲਾਂ ਬਾਅਦ ਫੇਰ ਪੰਜ ਚਾਰ ਮਹੀਨੇ ਤੁਹਾਨੂੰ Work Permit ਬਣਾਉਣ ਲੱਗਿਆਂ ਥੋੜ੍ਹਾ ਟਾਈਮ ਲੱਗਦਾ ਹੈ, ਯਾਨੀ ਕਿ ਸਾਢੇ ਕੁ ਤਿੰਨ ਸਾਲ ਦੇ ਵਿੱਚ ਵਿੱਚ ਤੁਹਾਡੇ ਇੱਥੇ ਪੇਪਰ ਐਨ ਦੇ ਬਣ ਜਾਂਦੇ ਵੇ। ਅੱਗੇ ਫਿਊਚਰ 'ਚ ਕੋਈ ਪਤਾ ਨਹੀਂ, ਜਿਵੇਂ ਪੁਰਤਗਾਲ 'ਚ ਬੜੀ ਛੇਤੀ ਪੇਪਰ ਬਣਦੇ ਸੀ, ਲੇਕਿਨ ਪੁਰਤਗਾਲ 'ਤੇ ਸਿਸਟਮ ਖਤਮ ਹੋ ਗਿਆ। ਹੁਣ Spain Spain ਹੈਗਾ ਜੇ, ਇਟਲੀ ਵੀ ਹੈਗਾ, ਲੇਕਿਨ ਇਟਲੀ ਦਾ ਵੀ ਬੜਾ ਪ੍ਰੋਸੀਜਰ ਲੰਬਾ ਹੈਗਾ। ਬਾਕੀ ਦੋਸਤੋ, ਤੁਹਾਨੂੰ ਉਮੀਦ ਹੈ ਕਿ ਇਹ ਵੀਡੀਓ ਪਸੰਦ ਆਏਗੀ। ਅਗਰ ਤੁਹਾਡਾ ਵੀ ਕਦੀ ਮੂਡ ਬਣੇ ਤੇ Spain ਜ਼ਰੂਰ ਆਓ। Spain ਖਾਣਾ ਬਹੁਤ ਅੱਛਾ ਹੈ, ਫਰੂਟ ਬਹੁਤ ਅੱਛਾ ਹੈ, ਫਰੈਸ਼ ਹੈਗਾ ਹੈ, ਮੈਡੀਕਲ ਸਿਸਟਮ ਇੱਥੇ ਬਹੁਤ ਅੱਛਾ ਹੈਗਾ। ਹਾਂ, ਇੰਗਲਿਸ਼ ਤੋਂ ਥੋੜ੍ਹੀ ਮਾਰ ਖਾ ਜਾਂਦੇ ਜੀ। ਅਗਰ ਤੁਹਾਡੇ ਕੋਲ ਖੁੱਲ੍ਹੇ ਪੈਸੇ ਤਾਂ ਫਿਰ ਤੁਸੀਂ ਆਪਣੇ ਬੱਚਿਆਂ ਨੂੰ ਪ੍ਰਾਈਵੇਟ ਵੀ ਇੰਗਲਿਸ਼ ਪੜ੍ਹਾ ਸਕਦੇ ਹੋ। ਬਾਕੀ ਥੋੜ੍ਹੀ ਬਹੁਤ ਇਹਨਾਂ ਇੰਗਲਿਸ਼ ਸ਼ੁਰੂ ਕਰਤੀ ਹੈ ਸਕੂਲਾਂ 'ਚ ਪੜ੍ਹਾਉਣੀ। ਇਹ ਦੇਖ ਲਓ ਤੁਸੀਂ, ਇਹ ਰੌਣਕਾਂ ਵੇਖ ਕੇ ਜਿਹੜਾ ਬੰਦਾ Spain 'ਚ ਆ ਜਾਂਦਾ ਨਾ, ਉਹਦਾ ਵਾਪਸ ਜਾਣ ਨੂੰ ਦਿਲ ਨਹੀਂ ਕਰਦਾ। ਉਹ ਕੋਸ਼ਿਸ਼ ਹੀ ਕਰਦਾ ਵੀ ਮੈਂ Spain 'ਚ ਸੈੱਟ ਹੋਣਾ। ਭਾਵੇਂ ਕੋਈ ਅਮਰੀਕਾ 'ਚ ਰਹਿ ਰਿਹਾ ਅਤੇ ਭਾਵੇਂ ਕੋਈ ਕੈਨੇਡਾ ਰਹਿ ਰਿਹਾ ਅਤੇ ਭਾਵੇਂ ਇੰਗਲੈਂਡ ਹੈ, ਭਾਵੇਂ ਜਰਮਨੀ ਹੈ, ਹਰ ਬੰਦੇ ਦੀ ਖਾਹਿਸ਼ ਹੁੰਦੀ ਮੈਂ ਜਾ ਕੇ ਨਾ ਉੱਥੇ ਆਪਣਾ ਘਰ ਲੈ ਲੈਣਾ। ਬੜੇ ਲੋਕਾਂ ਨੇ ਇੱਥੇ ਪ੍ਰੋਪਰਟੀ ਲਈ ਹੋਈ ਹੈ, ਉਹਨਾਂ ਕਿਰਾਏ 'ਤੇ ਦਿੱਤੀ ਹੋਈ ਹੈ। ਜਦੋਂ ਸੀਜ਼ਨ ਆਉਂਦਾ ਤਾਂ ਬੜੇ ਪੈਸੇ ਕਮਾਉਂਦੇ ਵੇ। ਇਸ ਕਰਕੇ ਲੋਕ ਇੰਜੋਏ ਵੀ ਕਰਦੇ ਵੇ, ਪੈਸੇ ਵੀ ਕਮਾਉਂਦੇ ਵੇ। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਏਗੀ। ਪਸੰਦ ਆਈ ਤਾਂ ਵੀਡੀਓ ਸ਼ੇਅਰ ਕਰ ਦੇਣਾ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। Thank you very much ਤੁਹਾਡਾ ਸਭ।